ਲਓ ਵੀ ਮੁੰਡੇ, ਹੁਣ ਮਨ ਤੇ ਬੋਝ ਲੈਣਾ ਛੱਡ ਦਿਓ ਵੀ ਸਾਡੇ ਤਾਏ ਦੇ ਮੁੰਡੇ ਦਾ ਵਿਆਹ ਆ ਗਿਆ, ਕੱਪੜੇ ਲੈਣੇ ਕਿੱਥੋਂ ਆ। ਓਏ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਲਿਆਇਆ ਤੁਹਾਨੂੰ ਪੰਜਾਬ ਦੇ ਸਭ ਤੋਂ ਖੁਫੀਆ ਟਿਕਾਣੇ ਤੇ, ਜਿੱਥੇ ਕੱਪੜੇ ਫਿਲਮੀ ਐਕਟਰਾਂ ਨਾਲ ਵੀ ਸੋਹਣੇ ਸੋਹਣੇ ਤੁਹਾਨੂੰ ਦਵਾਂਗੇ। ਆ ਚੈੱਕ ਕਰ ਲਓ, ਗੱਲ ਆਪਾਂ ਕੋਟ ਪੈਂਟ ਤੋਂ ਹੀ ਕਰ ਲੈਂਦੇ ਆ। ਜਿਹੜਾ ਬਾਜ਼ਾਰ ਦੇ ਵਿੱਚ ਦਸ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ ਲੈਂਦੇ ਹੋ, ਉਹ ਸਿਲਾਈ ਇਹਦੀ ਬਾਜ਼ਾਰ 'ਚ ਘੱਟੋ ਘੱਟ ਪੈਂਤੀ ਸੌ ਚੱਲਦੀ ਆ, ਪਰ ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਆ ਪੰਦਰਾਂ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਦੇਣਾ ਹੀ ਨਹੀਂ, ਜਿੱਥੇ ਮਰਜ਼ੀ ਚੱਲ ਜਾਓ ਜੀ। ਥ੍ਰੀ ਪੀਸ ਕੋਟ ਪੈਂਟ ਆ, ਰੰਗ ਇਹ 'ਚ ਬਹੁਤ ਆ, ਪਰ ਸਾਡੇ ਕੋਲ ਆ ਜਾਓ, ਪੰਦਰਾਂ ਪੰਦਰਾਂ ਹਜ਼ਾਰ ਵਾਲੇ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਚ ਲੈ ਜਾਓ। ਹੁਣ ਕੁੜਤੇ ਪਜਾਮੇ ਦੀ ਗੱਲ ਕਰ ਲਈਏ, ਜਿਹੜਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਦਾ, ਉਹ ਸਾਡੇ ਕੋਲ ਆ ਜਾਓ, ਚੌਦਾਂ ਪੰਦਰਾਂ ਸੌ ਰੁਪਏ 'ਚ ਕੁੜਤਾ ਪਜਾਮਾ ਸਿਲਾਈ ਕਰਕੇ ਤਿਆਰ ਕਰਕੇ ਦੇ ਦਿਆਂਗੇ। ਭਾਈ ਜੀ ਫਾਇਦੇ ਦੇਖੋ, ਫਾਇਦੇ ਕਿੰਨੇ ਆ। ਆ ਸਾਰੀਆਂ ਡਰੈਸਾਂ ਜਿੰਨੀਆਂ ਹੈਗੀਆਂ, ਬਾਜ਼ਾਰ 'ਚ ਜਾਉਂਗੇ ਪੰਜਾਹ ਸੱਠ ਹਜ਼ਾਰ ਤੋਂ ਘੱਟ ਕਿਸੇ ਨੇ ਦੇਣਾ ਨਹੀਂ। ਸਾਡੇ ਕੋਲ ਆ ਜਾਓ, ਪੰਜਾਹ ਸੱਠ ਹਜ਼ਾਰ ਵਾਲਾ ਕੱਪੜਾ ਸਿਰਫ ਇੱਕੀ ਹਜ਼ਾਰ 'ਚ ਲੈ ਜਾਓ। ਆ ਦੇਖੋ, ਇੱਕ ਦਵਾਂਗੇ ਕੁੜਤਾ ਪਜਾਮਾ ਦੇ ਬਾਸਕਟ, ਫੇਰ ਤੁਹਾਨੂੰ ਸ਼ੇਰਵਾਨੀ ਵੀ ਦਵਾਂਗੇ, ਆ ਥ੍ਰੀ ਪੀਸ ਕੋਟ ਪੈਂਟ ਦਵਾਂਗੇ, ਔਰ ਟਾਈ ਵੀ ਨਾਲ ਦਵਾਂਗੇ, ਸ਼ਰਟ ਵੀ ਨਾਲ ਦਵਾਂਗੇ, ਟੂ ਪੀਸ ਕੋਟ ਪੈਂਟ ਦਵਾਂਗੇ, ਟਾਈ ਦਵਾਂਗੇ, ਸ਼ਰਟ ਦਵਾਂਗੇ। ਉਹ ਸ਼ਗਨਾਂ ਰੇਟ ਕਰਤਾ ਸਿਰਫ ਇੱਕੀ ਹਜ਼ਾਰ ਰੁਪਏ ਦੇ ਵਿੱਚ ਚਾਰ ਹੀ ਚੀਜ਼ਾਂ ਲੈ ਜਾਓ। ਉਹ ਬਾਜ਼ਾਰ 'ਚ ਕੱਲਾ ਕੋਟ ਪੈਂਟ ਹੀ ਵੀਹ ਵੀਹ ਇੱਕੀ ਹਜ਼ਾਰ ਦਾ ਆ। ਆ ਜਾਗੋ ਤੇ ਪਾਇਓ ਕੁੜਤਾ ਪਜਾਮਾ, ਆ ਤੁਸੀਂ ਪਾਇਓ ਸਵੇਰ ਨੂੰ ਸ਼ੇਰਵਾਨੀ ਵਿਆਹ ਵਾਲੇ ਦਿਨ। ਮਤਲਬ ਇੱਕੀ ਹਜ਼ਾਰ ਰੁਪਏ ਦੇ ਵਿੱਚ ਵਿਆਹ ਵਾਲਾ ਮੁੰਡਾ ਤਿਆਰ ਕਰ ਦੇਣਾ। ਬਾਜ਼ਾਰ 'ਚ ਪਚਵੰਜਾ ਸੱਠ ਹਜ਼ਾਰ ਰੁਪਈਆ, Matu Shree Dastar ਮੋਗਾ ਰੋਡ ਬਾਘੇ ਪੁਰਾਣੇ ਤੋਂ ਇੱਕੀ ਹਜ਼ਾਰ 'ਚ ਚਾਰ ਹੀ ਵਰਦੀਆਂ ਦੇ ਦਿਆਂਗੇ।
ਇਸ ਤੋਂ ਬਾਅਦ ਆ ਮੈਟੀ ਦੇਖੋ ਜੀ, ਮੈਟੀ ਜਿਹੜਾ ਕਿ ਮੈਟੀ ਦਾ ਨਾਂ ਇਹੋ ਜਿਹਾ ਚੱਲਦਾ, ਪੱਚੀ ਪੱਚੀ ਸੌ ਤਿੰਨ ਤਿੰਨ ਹਜ਼ਾਰ ਰੁਪਈਆ ਲੈ ਲੈਂਦੇ ਮੈਟੀ ਦਾ, ਇਹ ਵੀ ਅਸੀਂ ਪੰਦਰਾਂ ਸੌ 'ਚ ਹੀ ਦੇ ਦੇਣਾ ਹੈ। ਇਸ ਤੋਂ ਬਾਅਦ ਗੀਜ਼ਾ ਕਾਟਨ, ਗੀਜ਼ਾ ਕਾਟਨ ਇਹੋ ਜਿਹੀ ਹੈ ਜੀ, ਹੱਥ ਥੱਲੇ ਰੱਖਾਂਗੇ ਹੱਥ ਨਹੀਂ ਦਿਸੂਗਾ, ਬਣਾਣਾ ਨਹੀਂ ਝਾਕਣਗੀਆਂ, ਪਾਰਟੀ ਵੇਅਰ ਕੱਪੜਾ, ਇਹ ਵੀ ਅਸੀਂ ਕਿੰਨੇ 'ਚ ਦੇ ਦੇਣਾ? ਪੈਂਤੀ ਸੌ ਵਾਲਾ ਦੋ ਹਜ਼ਾਰ ਰੁਪਏ 'ਚ।
ਓਏ ਹੋ-
ਸਭ ਤੋਂ ਜ਼ਿਆਦਾ ਵਿਕਣ ਵਾਲਾ ਕੱਪੜਾ ਲੇਲਣ, ਲੀਡਰਾਂ ਵਾਲਾ, ਇਹ ਲੀਡਰਾਂ ਵਾਲੇ ਨਾਂ ਤੇ ਮਸ਼ਹੂਰ ਆ ਲੇਲਣ ਕੱਪੜਾ, ਇਹ ਵੀ ਅਸੀਂ ਪੰਦਰਾਂ ਸੌ 'ਚ ਹੀ ਦੇ ਦੇਣਾ ਹੈ। ਕੱਪੜਾ ਸਾਡਾ ਆਹ ਦੇਖੋ ਜੀ, ਇੱਕ ਤਾਂ ਹੁੰਦਾ ਨਾ ਬੋਲ ਕੇ ਮੂੰਹ ਨਾਲ ਦੱਸਣਾ, ਕੱਪੜਾ ਸਾਡਾ ਪੂਰਾ ਜਾਨਦਾਰ ਹੋਊਗਾ। ਰੰਗ ਰੰਗ ਆਹ ਦੇਖ ਲਓ, ਇੱਧਰ ਕੈਮਰਾ ਮਾਰ ਕੇ ਰੰਗ ਦਿਖਾ ਦਿਓ, ਇੱਕ ਨਹੀਂ ਸਾਡੇ ਕੋਲੇ ਵੀਹ ਤਰ੍ਹਾਂ ਦੇ ਕਲਰ ਪਏ ਆ ਇਹਦੇ 'ਚ।
ਜੀ।
ਕੋਟ ਪੈਂਟ ਜੇ ਤੁਸੀਂ ਟੂ ਪੀਸ ਲੈਣਾ ਉਨੱਤੀ ਸੌ ਪਚਾਨਵੇਂ 'ਚ ਹੀ ਬਣਾ ਕੇ ਦੇਵਾਂਗੇ।
ਜੀ ਉਨੱਤੀ ਸੌ ਪਚਾਨਵੇਂ ਵੀ ਦੇਤਾ, ਸੈਂਤੀ ਸੌ ਸੱਠ ਵੀ ਦੇਤਾ। ਉਹ ਕਿਸੇ ਸ਼ੌਕੀਨ ਭਰਾ ਨੇ ਆਉਣਾ, ਉਹਦੇ ਲਈ ਵੀ ਦੱਸੋ, ਚੀਜ਼ਾਂ ਦਿਖਾਓ।
ਹੁਣ ਕਈ ਬੰਦਿਆਂ ਦੀ ਚੁਆਇਸ ਉੱਚੀ ਹੁੰਦੀ ਹੈ ਜੀ, ਉਹਨਾਂ ਨੂੰ ਸਬਰ ਹੀ ਉਦੋਂ ਹੁੰਦਾ ਜਿੰਨਾ ਚਿਰ ਉਹ ਪੰਦਰਾਂ ਹਜ਼ਾਰ ਰੁਪਈਆ ਲਾਉਂਦੇ ਆ, ਫਿਰ ਕਹਿ ਦਿੰਦੇ ਖੁਸ਼ ਹੋ ਗਿਆ ਮਨ। ਅਸੀਂ ਪੰਦਰਾਂ ਹਜ਼ਾਰ ਨਹੀਂ ਲੈਣਾ। ਉਨੱਤੀ ਸੌ ਸੱਠ ਵਾਲਾ ਵੀ ਤੁਸੀਂ ਦੇਖਿਆ, ਉਸ ਤੋਂ ਗਾਂਹ ਆ ਜਾਓ ਜੀ, ਜਿਹੜਾ ਪੰਦਰਾਂ ਪੰਦਰਾਂ ਹਜ਼ਾਰ, ਵੀਹ ਵੀਹ ਹਜ਼ਾਰ, ਅਸੀਂ ਉਹ ਵੀ ਪੰਜ ਹਜ਼ਾਰ 'ਚ ਹੀ ਬਣਾ ਕੇ ਦਿੰਦੇ ਨੇ ਆ।
ਅੱਛਾ, ਉਦੋਂ ਉੱਪਰ ਵੈਰਾਈਟੀਆਂ ਹੈਗੀਆਂ ਆਪਣੇ ਕੋਲ?
ਵੈਰਾਈਟੀਆਂ ਸਾਡੇ ਕੋਲ ਉਸ ਤੋਂ ਉੱਪਰ ਵੀ ਹੈ ਜੀ। ਟੌਪ ਦਾ ਕੋਟ ਪੈਂਟ ਜਿਹੜਾ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਰੁਪਈਆ ਲੈਂਦੇ ਆ, ਉਹ ਵੀ ਅਸੀਂ ਹੱਦ ਸੱਤ ਹਜ਼ਾਰ ਚ ਦੇ ਦੇਣਾ ਜੀ, ਸੱਤ ਹਜ਼ਾਰ ਚ।
ਕੋਟ ਪੈਂਟ ਦੇ ਨਾਲ ਤੁਸੀਂ ਬਲੇਜ਼ਰ ਸਮਾਉਣੇ ਆ, ਜਿਹੜੇ ਸਾਡੇ ਅਫਸਰ ਸਾਹਿਬਾਨ ਆ, ਚੈੱਕ ਵਾਲੇ ਲੈ ਜਾਓ, ਛੋਟੇ ਚੈੱਕ ਲੈ ਜਾਓ, ਪਲੇਨ ਲੈ ਜਾਓ, ਇਹਦੇ ਵਿੱਚ ਵੀ ਤੁਹਾਨੂੰ ਬਲੇਜ਼ਰਾਂ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ। ਜਿਹੜੇ ਰਾਇਲ ਘਰਾਂ ਦੇ ਮੁੰਡੇ ਆ, ਜਿਨ੍ਹਾਂ ਨੇ ਲੈਣੀਆਂ ਸ਼ੇਰਵਾਨੀਆਂ, ਦੇਖੋ ਡਿਜ਼ਾਈਨਰ। ਮੈਂ ਕਹਿੰਦਾ ਤੁਸੀਂ ਆ ਜਾਓ। ਆਮ ਘਰਾਂ ਦੇ ਵੀ ਨਿਆਣੇ ਹਨਾ ਜਿਹੜੇ ਸਾਡੇ ਕੋਲ ਆਉਂਦੇ ਆ, ਅਸੀਂ ਰਾਜੇ ਮਹਾਰਾਜੇ ਦੀ ਲੁੱਕ ਬਣਾਉਂਦੇ ਆ। ਸਾਡੇ ਕੋਲ ਸ਼ੇਰਵਾਨੀਆਂ ਦੇ ਵਿੱਚ ਡਿਜ਼ਾਈਨ ਅਨਲਿਮਟਿਡ ਆ। ਤੁਸੀਂ ਪਜਾਮੇ ਦੇਖੋ, ਇਹ ਪਾਰਟੀ ਵੇਅਰ ਕੁੜਤੇ ਪਜਾਮੇ ਆ, ਜਿਹਦੇ ਨਾਲ ਤੁਸੀਂ ਬਾਸਕਟਾਂ ਦੀ ਮੈਚਿੰਗ ਕਰ ਸਕਦੇ ਆ। ਆਹ ਦੇਖੋ, ਹਸਬੰਡ, ਵਾਈਫ, ਬੱਚੇ, ਇਹ ਪੂਰੀ ਫੈਮਿਲੀ ਕੰਬੀਨੇਸ਼ਨ ਅਸੀਂ ਇੱਥੋਂ ਬਣਾ ਕੇ ਦਿੰਦੇ ਆ। ਆਹ ਜਿਹੜਾ ਸਾਨੂੰ ਅਸੀਂ ਦਿਖਾ ਰਹੇ ਆ, ਨਾਲ ਸਾਡੇ ਕੋਲ ਕੱਪੜਾ ਪਿਆ ਆ, ਇਦਾਂ ਥੋੜੀ ਵੀ ਅਸੀਂ ਕਿਤੇ ਦੂਰੋਂ ਲੈਣ ਜਾਣਾ। ਆਹ ਵੀ ਤੁਸੀਂ ਦੇਖੋ, ਜਾਗੋ ਵਾਲੇ, ਪਾਰਟੀ ਵਾਲੇ ਕੁੜਤੇ ਪਜਾਮੇ, ਹਸਬੰਡ ਵਾਈਫ ਦੀ ਪੂਰੀ ਇੰਗਲਿਸ਼ ਡਰੈਸ। ਜੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਲੈਣੀਆਂ, ਛੇਤੀ ਛੇਤੀ ਆ ਜਾਓ। ਆਉਣਾ ਕਿੱਥੇ ਆ ਤੁਸੀਂ? Matu Shree Dastar, ਮੋਗਾ ਰੋਡ, Baghapurana ਆ ਜਾਣਾ।